ਧਾਮੀ ਸਾਹਿਬ ਨੂੰ ਮੁੜ ਤੋਂ ਉਮੀਦਵਾਰ ਐਲਾਨਿਆ ਗਿਆ।
ਦੇਖੋ, ਪਹਿਲਾਂ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜੋ ਮੈਂਬਰਾਂ ਦੀਆਂ ਭਾਵਨਾਵਾਂ ਸੀ, ਜੋ ਸਾਡੀ ਪਾਰਟੀ ਦੇ ਬਾਕੀ ਲੀਡਰ ਸਾਹਿਬਾਨ ਦੀਆਂ ਭਾਵਨਾਵਾਂ ਸੀ, ਉਹਦੇ ਉੱਤੇ ਕੰਮ ਕਰਦਿਆਂ ਉਹਨਾਂ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਫਿਰ ਤੋਂ ਉਮੀਦਵਾਰ ਐਲਾਨਿਆ। ਮੈਂ ਪ੍ਰਧਾਨ ਸਾਹਿਬ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ, ਕਿਉਂਕਿ ਇਹ ਵਰਕਰ ਦੇ ਮਨ ਦੀ ਗੱਲ ਸੀ। ਦੋ ਸਾਲ ਲਗਾਤਾਰ ਹੋ ਗਏ ਧਾਮੀ ਸਾਹਿਬ ਨੂੰ ਇਸ ਸੇਵਾ ਦੇ ਵਿੱਚ, ਔਰ ਜਿੰਨੀ ਨੇਕ ਨੀਤੀ ਦੇ ਨਾਲ, ਇਮਾਨਦਾਰੀ ਦੇ ਨਾਲ, ਸਹਿਜ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਉਹਨਾਂ ਨੇ ਸੇਵਾ ਕੀਤੀ, ਉਹਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਉਨੀ ਘੱਟ ਹੈ। ਇਸ ਕਰਕੇ ਜਦੋਂ ਇਹੋ ਜਿਹੇ ਸੱਜਣ ਨੂੰ, ਜਿਹਨੇ ਇੰਨੀ ਮਿਹਨਤ ਕੀਤੀ ਹੋਵੇ, ਇੰਨੀ ਕਮਿਟਮੈਂਟ ਹੋਵੇ, ਉਹਨਾਂ ਨੂੰ ਦੁਬਾਰਾ ਪਾਰਟੀ ਮਾਣ ਦਿੰਦੀ ਹੈ ਉਮੀਦਵਾਰ ਬਣਾਉਣ ਦਾ, ਤੇ ਮੈਂ ਸਮਝਦਾ ਕਿ ਫਿਰ ਇਹ ਇਸ ਤੋਂ ਅੱਛੀ ਹੋਰ ਕੀ ਗੱਲ ਹੋ ਸਕਦੀ। ਸੋ ਬੜੀ ਖੁਸ਼ੀ ਹੈ ਕਿ ਕੱਲ੍ਹ ਧਾਮੀ ਸਾਹਿਬ ਦੁਬਾਰਾ ਜਿਹੜੇ ਆ ਉਹ ਪ੍ਰਧਾਨ ਬਣਨਗੇ। ਔਰ ਮੈਂ ਬਾਕੀ ਵੀ ਹਾਊਸ ਦੇ ਮੈਂਬਰਸ ਨੂੰ ਬੇਨਤੀ ਕਰਦਾ ਕਿ ਡਿਫਰੈਂਸਸ ਥੋੜ੍ਹੇ ਬਹੁਤੇ ਚੱਲਦੇ ਰਹਿੰਦੇ ਆ, ਚੰਗੀ ਸ਼ਖਸੀਅਤ ਹੋਣ ਦੇ ਨਾਤੇ ਜੋ ਧਾਮੀ ਸਾਹਿਬ ਨੂੰ ਸਾਰੇ ਜਾਣਦੇ ਆ, ਸਾਰਿਆਂ ਨੂੰ ਉਹਨਾਂ ਦਾ ਸਾਥ ਦੇ ਕੇ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੀਦਾ ਹੈ। ਇੱਕ ਚੰਗਾ ਸੰਦੇਸ਼ ਜਿਹੜਾ ਹੈਗਾ ਸਾਰੀ ਸਿੱਖ ਕੌਮ ਨੂੰ ਕੱਲ੍ਹ ਇਸ ਹਾਊਸ ਤੋਂ ਜਾਣਾ ਚਾਹੀਦਾ।
ਢੀਂਡਸਾ ਸਾਹਿਬ ਵੱਲੋਂ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਕੇ ਵਿਰੋਧੀ ਧਿਰ ਦੇ ਉਮੀਦਵਾਰ ਦਾ ਐਲਾਨ ਕੀਤਾ ਗਿਆ।
ਦੇਖੋ, ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਹਾਊਸ ਦੇ ਵਿੱਚ ਧਾਮੀ ਸਾਹਿਬ ਤੋਂ ਵਧੀਆ ਸ਼ਖਸੀਅਤ ਸਾਰਿਆਂ ਨੂੰ ਪਤਾ ਕੋਈ, ਇਸ ਕਰਕੇ ਉਹਨਾਂ ਨੂੰ ਵੀ ਮੈਂ ਤਾਂ ਕਹਿੰਦਾ ਸਹਿਯੋਗ ਕਰਨਾ ਚਾਹੀਦਾ। ਹਰ ਵਾਰੀ ਕਿਹੜਾ ਜ਼ਰੂਰੀ ਹੈ ਕਿ ਆਪਾਂ ਕੈਂਡੀਡੇਟ ਦੇਣਾ। ਇਸ ਕਰਕੇ ਬੈਠ ਕੇ ਸਾਰਿਆਂ ਨੂੰ ਕੋਈ ਹੋਰ ਮਸਲੇ ਵਿਚਾਰਨੇ ਚਾਹੀਦੇ ਆ। ਜਿਹੜਾ ਟਾਈਮ ਆਪਾਂ ਇਸ ਇਲੈਕਸ਼ਨ ਦੇ ਉੱਤੇ ਲਾਉਣਾ, ਉਹਦੀ ਥਾਂ ਤੇ ਹੋਰ ਕੌਮ ਦੇ ਜਿੰਨੇ ਵੱਡੇ ਮਸਲੇ ਆ ਉਹਦੇ ਤੇ ਵਿਚਾਰ ਹੋਣੀ ਚਾਹੀਦੀ।
ਸ਼੍ਰੋਮਣੀ ਕਮੇਟੀ ਵੋਟਾਂ ਦੇ ਬਣਾਉਣ ਦਾ ਕੰਮ ਤਾਂ ਸਰਕਾਰ ਨੇ ਸ਼ੁਰੂ ਕਰਤਾ, ਪਰ ਅ, ਲੋਕਾਂ ਤੱਕ ਕੋਈ ਪਹੁੰਚ ਨਹੀਂ ਕੀਤੀ ਜਾ ਰਹੀ।
ਦੇਖੋ, ਸਰਕਾਰ ਦੀ ਬਹੁਤ ਵੱਡੀ ਬਦਨੀਤੀ ਹੈ। ਸਰਕਾਰ ਜਿਹੜੀ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ, ਇਹ ਡਿਸਕਰੇਜ ਕਰ ਰਹੀ ਹੈ ਐਡਮਿਨਿਸਟ੍ਰੇਸ਼ਨ ਨੂੰ ਕਿ ਕਿਸੇ ਤਰੀਕੇ ਵੋਟਾਂ ਦੀ ਗਿਣਤੀ ਘਟੇ, ਔਰ ਇੱਕ ਸਾਜ਼ਿਸ਼ ਹੈ। ਇੱਕ ਚਾਹੁਣਗੇ ਕਿ ਐਸਜੀਪੀਸੀ ਦੀਆਂ ਵੋਟਾਂ ਦੀ ਰਜਿਸਟ੍ਰੇਸ਼ਨ ਦੇ ਵਿੱਚ ਇੰਨੀ ਸਖਤੀ ਕਰ ਦਿਓ ਕਿ ਕੋਈ ਵੋਟਾਂ ਜਿਹੜੀਆਂ ਬਹੁਤ ਘਟ ਜਾਣ, ਫਿਰ ਰੌਲਾ ਪਾਉਣਗੇ ਸਿੱਖਾਂ ਦੀ ਗਿਣਤੀ ਘਟ ਗਈ, ਕੂੜ ਪ੍ਰਚਾਰ ਕਰਨਗੇ, ਉਹਦਾ ਨਜਾਇਜ਼ ਫਾਇਦਾ ਉਠਾਉਣਗੇ। ਉਸੇ ਸਹਾਰੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਟੈਕ ਕਰਨਗੇ ਕਿ ਦੇਖੋ ਜੀ, ਸਿੱਖਾਂ ਦੀ ਤਾਂ ਗਿਣਤੀ ਘਟ ਗਈ, ਇਹਨਾਂ ਦੇ ਪ੍ਰਚਾਰ ਦੇ ਵਿੱਚ ਕਮੀ ਹੈ।
ਇਸ ਸਥਿਤੀ ਦਾ ਸਾਹਮਣਾ ਕਿਵੇਂ ਕੀਤਾ?
ਇਹ ਗੰਦੀਆਂ ਖੇਡਾਂ ਨਹੀਂ ਖੇਡਣੀਆਂ ਚਾਹੀਦੀਆਂ। ਦੇਖੋ, ਇਹ ਇਲੈਕਸ਼ਨ ਹੈ, ਵੋਟਰ ਸਾਰਿਆਂ ਦਾ ਰਾਈਟ ਹੈ ਸਿੱਖਾਂ ਦਾ ਵੋਟ ਪਾਉਣ ਲਈ। ਸਰਕਾਰ ਨੂੰ ਤਾਂ ਅੱਗੇ ਹੋ ਕੇ ਆਪ ਲੀਡ ਕਰਨਾ ਚਾਹੀਦਾ ਕਿ ਸਰਕਾਰੀ ਅਫਸਰਾਂ ਦੀਆਂ ਡਿਊਟੀਆਂ ਲੱਗਣੀਆਂ ਚਾਹੀਦੀਆਂ, ਜਿਵੇਂ ਪਹਿਲਾਂ ਸਾਡੀਆਂ ਸਰਕਾਰਾਂ ਵੇਲੇ ਲੱਗਦੀਆਂ ਰਹੀਆਂ, ਕਿ ਜਿਹੜਾ ਮਰਜ਼ੀ ਮੈਂਬਰ ਬਣਨਾ ਚਾਹਵੇ, ਜੇ ਉਹ ਐਲੀਜੀਬਲ ਹੈ ਵੋਟ ਵੋਟਰ ਬਣਨ ਵਾਸਤੇ, ਸ਼ਰਤਾਂ ਪੂਰੀਆਂ ਕਰਦਾ, ਮੈਂਬਰ ਬਣੇ। ਸਰਕਾਰ ਦੇ ਅਫਸਰਾਂ ਵੱਲੋਂ ਥੱਲੇ ਪਟਵਾਰੀਆਂ ਨੂੰ ਇਕੱਲੇ ਇਕੱਲੇ ਨੂੰ ਬੁਲਾ ਕੇ ਤੇ ਤਾੜਿਆ ਜਾ ਰਿਹਾ ਕਿ ਤੂੰ ਇੱਕ ਤੋਂ ਵੱਧ ਫਾਰਮ ਨਹੀਂ ਲੈਣਾ।
ਹੁਣ ਕਿੰਨੇ ਕਿੰਨੇ ਸਰਕਲ ਪਟਵਾਰੀਆਂ ਦੇ ਖਾਲੀ ਪਏ ਆ, ਤੇ ਉੱਥੇ ਕਿੰਨੇ ਪਿੰਡਾਂ 'ਚ ਜਾ ਕੇ, ਕਿੱਥੇ ਬਜ਼ੁਰਗ ਬੰਦੇ ਜਾ ਕੇ, ਬਿਮਾਰ ਬੰਦੇ ਜਾ ਕੇ, ਕਿੱਥੇ ਜਾ ਕੇ ਆਪਣੀਆਂ ਵੋਟਾਂ ਉੱਥੇ ਜਮ੍ਹਾਂ ਕਰਾਉਣ?
ਅਕਾਲੀ ਦਲ ਇਸ ਸਥਿਤੀ ਦਾ ਸਾਹਮਣਾ ਕਿਸ ਤਰ੍ਹਾਂ ਕਰ ਰਿਹਾ ਹੈ?
ਦੇਖੋ, ਅਸੀਂ ਤੇ ਵਰਕਰ ਜਿਹੜੇ ਆ ਹੇਠਾਂ ਪੱਧਰ ਤੱਕ ਫਾਰਮ ਆਪ ਛਪਾ ਕੇ ਆਪ ਲੱਗੇ ਹੋਏ ਆ, ਘਰੋਂ ਘਰੀ ਜਾ ਕੇ ਫਾਰਮ ਭਰ ਰਹੇ ਆ। ਪਰ ਜੇ ਹੁਣ ਇੱਕ ਬਜ਼ੁਰਗ ਘਰ 'ਚ ਬੈਠਾ, ਉਹ ਆਪ ਨਹੀਂ ਜਾ ਕੇ, ਉਹਦੀ ਥਾਂ ਤੇ ਕੋਈ ਕੋਈ ਸ- ਲੋਕ ਸੇਵਾ ਦੇ ਤੌਰ ਦੇ ਉੱਤੇ ਹੀ ਜਾ ਕੇ ਉਹਦਾ ਫਾਰਮ ਭਰਦਾ ਤੇ ਅੱਗੋਂ ਪ੍ਰਸ਼ਾਸਨ ਜਮ੍ਹਾਂ ਨਾ ਕਰਾਵੇ ਸਰਕਾਰ ਦੀਆਂ ਹਦਾਇਤਾਂ ਕਰਕੇ, ਤੇ ਫਿਰ ਇਹਦੇ ਨਾਲ ਨੁਕਸਾਨ ਹੋਏਗਾ। ਇਹਦੇ ਨਾਲ ਇੱਕ ਰੋਸ ਫੈਲ ਰਿਹਾ ਥੱਲੇ ਕਿ ਕੀ ਕਾਰਨ ਹੈ। ਦੂਜੀਆਂ ਵੋਟਾਂ ਦੇ ਵੇਲੇ ਤਾਂ ਇਲੈਕਸ਼ਨ ਕਮਿਸ਼ਨ ਕਿੰਨੀਆਂ ਕਿੰਨੀਆਂ ਐਡਸ ਦਿੰਦਾ ਕਿ ਸਪੈਸ਼ਲ ਜਿਹੜੇ ਆ ਐਮਬੈਸਡਰ ਬਣਾਏ ਜਾਂਦੇ ਆ, ਵੱਡੇ ਵੱਡੇ ਜਿਹੜੇ ਆਰਟਿਸਟ ਆ, ਵੱਡੇ ਵੱਡੇ ਜਿਹੜੇ ਅਹ, ਫਿਲਮਾਂ ਦੇ ਜਿਹੜੇ ਹੀਰੋ ਆ, ਕਿ ਬੱਚੇ ਨੌਜਵਾਨ ਪ੍ਰਭਾਵਿਤ ਹੋਣ, ਵੋਟਾਂ ਬਣ। ਕਿੰਨੇ ਦਿਨ ਬਣਾਏ ਜਾਂਦੇ ਆ ਕਿ ਵੋਟਾਂ ਵਾਸਤੇ ਰਜਿਸਟਰ ਕਰੋ। ਤੇ ਇਹ ਡੈਮੋਕ੍ਰੇਸੀ ਨਹੀਂ ਹੈ? ਗੁਰਦੁਆਰੇ ਦੇ ਵਿੱਚ ਜਿਹੜੀ ਡੈਮੋਕ੍ਰੇਸੀ ਇੰਨੀਆਂ ਕੁਰਬਾਨੀਆਂ ਦੇ ਕੇ ਤਿਆਰ ਕੀਤੀ ਆ, ਇਸ ਡੈਮੋਕ੍ਰੇਸੀ ਦੀ ਲੋੜ ਨਹੀਂ ਹੈ? ਇਸ ਡੈਮੋਕ੍ਰੇਸੀ ਨੂੰ ਵੀ ਇਸੇ ਤਰ੍ਹਾਂ ਉਤਸ਼ਾਹਿਤ ਕਰਨਾ ਚਾਹੀਦਾ ਵੀ ਬਾਹਰ ਬੈਠ ਕੇ ਗਲਤੀਆਂ ਕੱਢਣ ਨਾਲੋਂ ਆਪਣਾ ਹਿੱਸਾ ਪਾਓ, ਚੰਗੇ ਉਮੀਦਵਾਰ ਵਾਸਤੇ ਆਪਣਾ ਯੋਗਦਾਨ ਪਾਓ, ਆਪਣੀ ਵੋਟ ਪਾਓ। ਇੱਥੇ ਜੇ ਗੁਰਦੁਆਰਾ ਕਮਿਸ਼ਨ ਜਿਹੜਾ ਹੈ, ਉਹ ਮਦਦ ਕਰਨੀ ਵੀ ਚਾਹਵੇ ਤੇ ਥੱਲੇ ਸਰਕਾਰ ਇੰਨੀ ਨੈਗੇਟਿਵ ਹੋ ਜਾਂਦੀ ਹੈ ਕਿ ਉਹ ਜਿਹੜੀਆਂ ਅਹ, ਅਹ, ਸਾਰਾ ਕੁਝ ਹੀ ਕੰਮ ਖਰਾਬ ਕਰਨ।
ਆਪ ਵਿਧਾਇਕ ਅਮਰਗੜ੍ਹ ਤੋਂ ਨੇ ਜਿਹੜੇ ਗੱਜਣ ਮਾਜਰਾ ਸਾਹਿਬ, ਉਹ ਈਡੀ ਦੀ ਜਕੜ ਚ ਨੇ ਇਸ ਵੇਲੇ।
ਇਹ ਹੌਲੀ ਹੌਲੀ ਸਾਰੀ Aam Aadmi Party ਕਨਵੀਨਰ ਦਾ ਵੀ ਤਿਆਰੀ ਹੈ, ਉਹੀ ਅੰਦਰ ਜਾਣ ਵਾਲੇ ਆ। ਤੇ ਇਹ ਹੌਲੀ ਹੌਲੀ ਸਾਰੇ ਇਹ ਜਿਹੜੇ ਕੱਟੜ ਇਮਾਨਦਾਰ ਸੀਗੇ ਸਾਰੇ, ਹੁਣ ਹੁਣ ਦੇਸ਼ ਨੂੰ ਪਤਾ ਲੱਗਣਾ ਸ਼ੁਰੂ ਹੋਇਆ ਵੀ ਇੰਨੇ ਸੌ ਕਰੋੜ ਦੀ ਕਰਪਸ਼ਨ ਤੇ ਇਹ ਪਹਿਲੇ ਸਾਲ ਹੀ ਕਰ ਰਹੇ। ਇਹ ਹੁਣ ਚੀਜ਼ਾਂ ਸਾਹਮਣੇ ਆ ਗਈਆਂ। ਤਿੰਨ ਸੌ ਅਠੱਤੀ ਕਰੋੜ ਸੁਪਰੀਮ ਕੋਰਟ ਨੇ ਕਿਹਾ ਨਾ ਕਿ ਇੰਨੀ ਤਾਂ ਟ੍ਰੇਲ ਪੈਸੇ ਦੇ ਲੈਣ ਦੇਣ ਦੀ ਜਿਹੜੀ ਹੈ ਉਹ ਸਟੈਬਲਿਸ਼ ਹੋ ਰਹੀ ਹੈ। ਤੇ ਹਾਲੇ ਆ ਜੋ ਜੋ ਹੁਣ ਬਾਕੀ ਫੜੇ ਜਾ ਰਹੇ ਆ। ਤੇ ਦੇਖੋ, ਦੇਸ਼ ਦੀ ਸਭ ਤੋਂ ਭ੍ਰਿਸ਼ਟ ਪਾਰਟੀ ਜੇ ਕੋਈ ਬਣ ਬਣ ਜਾਣੀ ਹੈ ਆਉਣ ਵਾਲੇ ਸਮੇਂ 'ਚ ਰਿਕਾਰਡ ਸਹਿਤ, ਮਤਲਬ ਲੀਗਲੀ ਜਿਹਨੂੰ ਇਹ ਡਿਕਲੇਅਰ ਕਰ ਸਕਣਗੇ, ਜਿੱਤੇ ਮਾਣ ਕਰ ਸਕਣਗੇ ਇਹ ਸਾਰੇ, ਉਹ Aam Aadmi Party ਹੋਣੀ।
ਜੇ ਗੱਲ ਕਰੀਏ ਕਿਸਾਨਾਂ ਦੀ, ਤੇ ਕਿਸਾਨਾਂ ਦੇ ਉੱਪਰ ਪਰਾਲੀ ਨੂੰ ਸਾੜਨ ਨੂੰ ਲੈ ਕੇ।